ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ ਤੇ ਕੀ ਮਾਮਲਾ ਹੈ?
ਇੰਸਪੈਕਟਰ ਕੁਲਦੀਪ ਸਿੰਘ ਜੀ, SHO cantonment. ਆਪਾਂ ਨੂੰ ਮੰਗਲਵਾਰ ਰਾਤ ਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਜੀ, ਆਪਣੇ ਜੋਨੀ ਪ੍ਰਧਾਨ ਨੇ ਭੁੱਚੋ ਮੰਡੀ ਦੇ ਜਿਹੜੇ ਵਸਨੀਕ ਨੇ, ਉਹਨਾਂ ਤੋਂ ਕੋਈ ਪੰਜ ਅਗਿਆਤ ਵਿਅਕਤੀ ਵਰਨਾ ਗੱਡੀ ਤੇ ਜਦੋਂ ਉਹ ਐਕਟਿਵਾ ਤੋਂ ਆਪਣੇ ਘਰ ਵੱਲ ਜਾ ਰਹੇ ਸੀ, ਰਾਤ ਨੂੰ 12:30 ਦੇ ਕਰੀਬ ਕੁਝ ਪੈਸੇ ਤੇ ਉਹਨਾਂ ਤੇ ਦੋ ਮੋਬਾਈਲ ਫ਼ੋਨ ਸਨੈਚ ਕਰਕੇ ਲੈ ਗਏ ਜੀ। ਜਿਸ ਤੋਂ ਬਾਅਦ ਆਪਾਂ 46 ਨੰਬਰ FIR register ਕੀਤੀ ਅੰਡਰ ਸੈਕਸ਼ਨ 309 BNSS ਤੇ ਉਹ ਤੋਂ ਬਾਅਦ ਹੁਣ ਆਪਾਂ ਪੰਜ ਬੰਦੇ ਜੀ ਉਹਦੇ 'ਚ ਕਾਬੂ ਕੀਤੇ ਆ।
ਵੀ ਇਹਨਾਂ ਤੋਂ ਜਿਹੜੇ ਲੈ ਗਏ ਲੁੱਟ ਨੂੰ ਕੋਈ ਸਮਾਨ ਬਰਾਮਦ ਕੀਤਾ ਜੀ?
ਇਹਨਾਂ ਤੋਂ ਜੀ ਆਪਣਾ 8 ਮੋਬਾਈਲ ਫ਼ੋਨ, 5500 ਰੁਪਏ ਬਰਾਮਦ ਹੋਏ ਨੇ ਤੇ ਇੱਕ ਗੱਡੀ ਵਰਨਾ, ਜਿਹਦੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਜਿਹੜੇ ਇਸ ਨੇ ਆਪਣੇ ਇਹਨਾਂ ਨੇ ਪੈਸੇ ਲੁੱਟੇ ਸੀ, ਉਹ ਇਹਨਾਂ ਨੇ ਆਪਣੇ ਤੇ ਜਾਂ ਲਗਾ ਤੇ ਕੀ ਕੀ?
ਹਜੇ ਜੀ ਉਹਨਾਂ ਐਕਚੁਅਲੀ ਇਹਨਾਂ ਨੂੰ ਰਾਤ ਆਪਾਂ ਲੇਟ ਨਾਈਟ ਅਰੈਸਟ ਕੀਤਾ ਹੈ। ਅੱਜ ਇਹਨਾਂ ਦਾ ਰਿਮਾਂਡ ਲੈ ਕੇ ਬਾਕੀ ਪੁੱਛਗਿੱਛ ਕੀਤੀ ਜਾਊਗੀ।
ਇਹਨਾਂ ਨਾਲ ਹੋਰ ਵੀ ਬੰਦੇ ਹੋ ਸਕਦੇ ਜੀ ਅਗਰ ਇਸ ਮਾਮਲੇ ਵਿੱਚ?
ਨਹੀਂ, ਫਿਲਹਾਲ ਇਸ ਮਾਮਲੇ 'ਚ ਇਹਨਾਂ ਦੇ ਪੰਜ ਹੀ ਬੰਦੇ ਜਿਹੜੇ ਸ਼ਮੂਲੀਅਤ ਸੀ, ਉਹ ਪੰਜੇ ਆਪਾਂ ਮਤਲਬ ਕਿ ਅਰੈਸਟ ਕਰ ਰਹੇ ਨੇ। ਬਾਕੀ ਜੇ ਕੋਈ ਹੋਰ ਦਾ ਰੋਲ ਸਾਹਮਣੇ ਆਊਗਾ ਤਾਂ ਉਹ ਤੇ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਲੁੱਟ ਜਿਹੜੇ ਬੰਦੇ ਕੋਲ ਹੋਈ ਹੈ, ਉਹ ਬੰਦਾ ਕਿੱਥੋਂ?
ਉਹਨਾਂ ਦੀ ਜੀ ਇੱਥੇ ਆਪਣੇ ਆਦੇਸ਼ ਦੇ ਕੋਲ ਉਹਨਾਂ ਦੀ ਇੱਕ ਸ਼ਾਪ ਹੈ ਤੇ ਬਾਕੀ ਉਹਨਾਂ ਦਾ ਪ੍ਰਾਪਰਟੀ ਦਾ ਬਿਜ਼ਨਸ ਹੈ।
ਬਹੁਤ।